ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੀ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਮਹਿਮੂਦਪੁਰਾ ਤੇ ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਆ ਗਿਆ। ਤੇ ਇਸ ਵੇਲੇ ਗੁਰਵੰਤ ਵੀਰ ਦੇ ਘਰੋਂ ਤੁਹਾਨੂੰ ਅੱਠ ਦਸ ਜਾਨਵਰ ਵੀਡੀਓ ਦੇ ਵਿੱਚ ਸ਼ੂਟ ਕਰਕੇ ਵਿਖਾਉਣ ਲੱਗੇ ਆ। ਤਕਰੀਬਨ ਸਾਰੀਆਂ ਇੱਕ ਤੋਂ ਇੱਕ ਆ। ਨੀਲੀ ਰਾਵੀ ਦੀ ਹਰ ਵੀਡੀਓ 'ਚ ਹੀ ਇੱਕ ਦੋ ਹੁੰਦੀਆਂ ਵੀਰ ਹਰਾਂ ਕੋਲੇ। ਤੇ ਅੱਗੇ ਬੂਰੀ, ਫਿਰ ਇੱਕ ਤੁਹਾਡੀ ਪਸੰਦ ਦੀ ਐਤਕੀ ਗਊ ਵੀ ਸਾਹਮਣੇ ਕੈਮਰੇ ਤੇ ਚੱਲੀ ਜਾਂਦੀ ਆ। ਤੇ ਬੂਰੀ ਵੀ ਸੱਜਣੋ ਨੋਟ ਕਰਿਓ ਵੀ ਗੋਲਡਨ ਬੂਰੀ ਆ, ਬੜੀ ਸ਼ਾਨਦਾਰ ਝੋਟੀ ਆ, ਦਿਨ ਭਾਵਾਂ ਲੈਂਦੀ ਹੋਵੇ। ਤੇ ਨੀਲੀ ਰਾਵੀ ਦੀ ਵੀ ਕਰਮਾਂ ਵਾਲੀ ਜਿਵੇਂ ਕਹਿ ਦਈਏ ਨਾ ਵੀ ਆਹ ਦੇਖਿਓ, ਤੁਹਾਨੂੰ ਆਪ ਵੀ ਲੇਵਾ ਵਿਖਾਉਂਦੀ ਆ ਵੀ ਟੌਪ ਦੀ ਝੋਟੀ ਆ। ਵੇਖੋ ਕਰਮਾਂ ਵਾਲੀ ਨੂੰ ਥਣ ਲੇਵਾ ਲੱਗਾ, ਫਿਕਸ ਜਮਾਂ ਹੀ ਅਡਰ ਦੀ। ਤੇ ਆ ਸੂਈ ਸਵਾਈ ਬੜੇ ਚੰਗੇ ਦੁੱਧ ਤੇ ਚੱਲਦੀ ਹੋਈ ਟੌਪ ਦੀ ਮੱਝ, ਕਿੰਨਾ ਦੁੱਧ ਬਾਅਦ ਮਗਰ ਕੱਟੀ, ਇਹਦੀ ਵੀ ਡਿਟੇਲ ਲਵਾਂਗੇ। ਇੱਕ ਉਦੋਂ ਅੱਗੇ ਆ ਵੀ ਮੈਂਹ ਚੰਗੇ, ਤਕਰੀਬਨ ਚੰਗੇ ਦੁੱਧ ਵਾਲੀ, ਇਸ ਕਰਕੇ ਕਿ ਇਹਦੇ ਤੁਹਾਨੂੰ ਸਰੀਰਕ ਢਾਂਚੇ ਤੇ ਲੇਵੇ ਭਾਂਡੇ ਤੋਂ ਗੈਸ ਆਉਂਦਾ ਹੋਊਗਾ ਕਿ ਕਰਮ ਵਾਲੀ ਮੈਂਹ ਨੇ ਮਗਰਲੇ ਸੂਏ ਦੁੱਧ ਜਿਹੜਾ ਚੰਗਾ ਪਾਇਆ। ਤੇ ਆ ਵੀ ਨਾ ਥਣ ਵੇਖ ਕੇ ਤੁਹਾਨੂੰ ਐਨ ਤਸੱਲੀਆਂ ਹੋਣਗੀਆਂ ਕਿ ਵੇਖੋ ਚੋਣ ਚਾਣ ਮੈਂਹ ਨੂੰ ਕਿਹੜਾ ਲੱਗਾ ਹੋਊਗਾ, ਵੀ ਬਾਲਟੀ ਰੱਖ ਤੇ ਚੱਕ ਲਾ, ਮਿਲਕ ਮੁਲਕ ਵੇਣ ਵੇਖੋ ਕਿੰਨੀ ਸਟਰੋਂਗ ਆਉਂਦੀ। ਤੇ ਐ ਨਾ ਸੋਚੋ ਵੀ ਟਾਈਮ ਤੁਹਾਡਾ ਖਰਾਬ ਕਰੀ ਜਾਂਦੇ ਆ, ਪਰ ਤੁਹਾਨੂੰ ਅੱਧੇ ਅੱਧੇ ਪਸ਼ੂ ਆਪਾਂ ਪਹਿਲਾਂ ਵੀ ਮੰਨ ਕੇ ਚੱਲੋ ਵੀ ਗੈਸ ਲਵਾ ਦੇਣਾ। ਇੱਕ ਆਹ ਮੈਂਹ ਆ ਗਈ, ਕੀ ਰੇਟ ਰਹੂਗਾ। ਉਦੋਂ ਬਾਅਦ ਅੱਗੇ ਇੱਕ ਆ ਝੋਟੀ ਖੜੀ ਆ ਬੜੀ ਸ਼ਾਨਦਾਰ, ਨੀਲੀ ਦਾ ਪੱਖ, ਤਕਰੀਬਨ ਅੱਖਾਂ ਉੱਖਾਂ ਪੈਰਾਂ ਦੇ ਨਿਸ਼ਾਨ। ਤੇ ਜਿਹੜਾ ਇਹਨੇ ਲੇਵਾ ਕਰਮ ਵਾਲੀ ਨੇ ਸਟਾਰਟ ਕੀਤਾ ਨਾ, ਬੜਾ ਸੋਹਣਾ ਲੇਵਾ ਸਟਾਰਟ ਕੀਤਾ, ਚੈੱਕ ਕਰ ਲਓ। ਤੇ ਇੱਕ ਆ ਗਈ ਮੋਹਰਾ ਦੀ ਝੋਟੀ ਅੱਗੇ ਆ ਵੀ ਮੰਨ ਲਓ ਵੀ ਬਾਹਲੀ ਸ਼ਾਨਦਾਰ ਝੋਟੀ। ਤੁਸੀਂ ਹੁਣ ਗਿਣਤੀ ਆਪ ਕਰੀ ਚੱਲਿਓ, ਸੱਤ ਤੇ ਅੱਠ ਜਾਨਵਰ ਤੁਹਾਨੂੰ ਸੱਤ ਮੱਝਾਂ ਝੋਟੀਆਂ ਤੇ ਸੱਜਣੋ ਇੱਕ ਵਹਿੜ ਵਿਖਾਵਾਂਗੇ, ਬੜੀ ਜਾਨਦਾਰ ਤੇ ਪਲੀ ਸੰਭੀ ਨਿੱਗਰ। ਜੁੜਿਓ ਐਂਡ ਤੱਕ, ਤੁਹਾਡਾ ਧੰਨਵਾਦ। ਲਈਏ ਜਾਣਕਾਰੀ ਤੇ ਜਿਹੜਾ ਪਸੰਦ ਆ ਗਿਆ ਤਸੱਲੀ ਕਰਕੇ ਖਰੀਦਦਾਰੀ ਕਰਿਓ, ਤੁਹਾਡਾ ਇਹ ਵੀ ਵੱਡਾ ਧੰਨਵਾਦ। ਕਿਉਂਕਿ ਆਪਣੇ ਬਜ਼ੁਰਗ ਕਹਿੰਦੇ ਜਦੋਂ ਸੱਪ ਲੰਘ ਗਿਆ ਤਾਂ ਲੀਹ ਕੁੱਟਣ ਦਾ ਕੋਈ ਫਾਇਦਾ ਨਹੀਂ ਸੱਜਣੋ, ਕਿਉਂਕਿ ਜਦੋਂ ਤੁਸੀਂ ਮੰਨ ਲਓ ਪਸ਼ੂ ਖਰੀਦ ਲਿਆ ਆਪਦਾ ਆਪਦੀ ਜ਼ਿੰਮੇਵਾਰੀ ਤੇ, ਤੇ ਇਹ ਤੁਹਾਡੇ ਘਰ ਦਾ ਤੇ ਤੁਹਾਡੇ ਕਿੱਲੇ ਦੀ ਕਿਸਮਤ ਦਾ ਦੁੱਧ ਬਣ ਜਾਣਾ। ਇੱਥੇ ਜਿਹੜਾ ਦੁੱਧ ਦੱਸਿਆ ਜਾਂਦਾ, ਜਿਹੜੀ ਚੀਜ਼ ਦੱਸੀ ਜਾਂਦੀ ਉਹਦੀ ਤਸੱਲੀ ਕਰਨਾ ਤੁਹਾਡਾ ਹੱਕ ਆ। ਆਜੋ, ਕਿਉਂਕਿ ਪੁਰਾਣਾ ਕੰਮ ਆ ਵੀਰ ਹਰਾਂ ਦਾ, ਜੱਦੀ ਪੁਸ਼ਤੀ ਤੇ ਲਈਏ ਡਿਟੇਲ।
ਗੁਰਵੰਤ ਵੀਰ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਸੰਧੂ ਸਾਹਿਬ।
ਹੋਰ ਸੁਣਾ ਮੇਰਾ ਭਰਾ, ਚੜ੍ਹਦੀ ਕਲਾ ਨਾ?
ਵਧੀਆ ਵੀਰ ਜੀ, ਚੜ੍ਹਦੀ ਕਲਾ ਜੀ, ਕਿਰਪਾ ਮਾਲਕ ਦੀ।
ਸ਼ੁਕਰ ਆ ਦਾਤੇ ਦਾ, ਕਿਰਪਾ ਹੀ ਰੱਖੇ ਸਾਰੇ ਭੈਣਾਂ ਭਰਾਵਾਂ ਨੂੰ, ਚੜ੍ਹਦੀ ਕਲਾ ਕਰੇ ਹਨਾ।
ਹਾਂਜੀ ਹਾਂਜੀ।
ਤੇ ਆਪਣਾ ਐਡਰੈਸ ਵੀਰ?
ਐਡਰੈਸ ਹੈਗਾ ਵੀਰ ਜੀ ਪਿੰਡ ਮਹਿਮੂਦਪੁਰਾ, ਤਹਿਸੀਲ ਪੱਟੀ, ਜ਼ਿਲ੍ਹਾ ਸ੍ਰੀ ਤਰਨਤਾਰਨ ਸਾਹਿਬ। ਮੋਬਾਈਲ ਨੰਬਰ ਹੈਗਾ ਅਠਾਨਵੇਂ ਸੱਤ ਬਹੱਤਰ ਅੱਸੀ ਚਾਰ ਤੀਹ, ਅਠਾਨਵੇਂ ਸੱਤ ਬਹੱਤਰ ਅੱਸੀ ਚਾਰ ਤੀਹ।
ਠੀਕ ਆ।
ਹਾਂਜੀ
ਤੇ ਆ ਜੇ ਹੁਣ ਗੱਲ ਕਰ ਲਈਏ ਤਾਂ ਫਿਰ ਇਹਦੇ ਚ ਕਈ ਕੁਛ ਹੀ ਮਿਕਸ ਆ ਗਿਆ ਹਨਾ, ਅੱਖਾਂ ਬੰਨ ਹਨਾ, ਧੁੰਨ ਕਰਮ ਵਾਲੀ ਗਊ ਦਾ ਕੀ ਲੇਖਾ ਜੋਖਾ ਇਹਦਾ?
ਹਾਂਜੀ।
ਇਹ ਸੂਆ ਕਿਹੜਾ ਪਹਿਲਾਂ ਤਾਂ ਐਂ ਦੱਸੀਏ।
ਇਹ ਦੂਜਾ ਸੂਆ ਸੂਣੀ ਸੰਧੂ ਸਾਹਿਬ।
ਓਕੇ ਰਿਪੋਰਟ, ਦੂਜਾ ਸੂਆ ਸੂਗੀ।
ਹਾਂਜੀ।
ਠੀਕ ਆ। ਤੇ ਦਿਨ ਕਿੰਨੇ ਲੈ ਜੂ?
ਇਹ ਦਿਨ ਅਜੇ ਇੱਕ ਹਫ਼ਤੇ ਦੀ ਰੇਂਜ ਚ ਲੈ ਜੂ।
ਇੱਕ ਹਫਤਾ ਹਨਾ, ਮੌਜ ਨਾ ਲੈ ਜੂ,
ਹਾਂਜੀ, ਪਲੀ ਪੁਲੀ ਬਹੁਤ ਜ਼ਿਆਦੀ।
ਲਹੂ ਪਾਣੀ ਫੁੱਲ।
ਹਾਂਜੀ।
ਤੇ ਪਹਿਲੇ ਸੂਏ ਦੁੱਧ ਦੁੱਧ ਕੀ ਕਹਿੰਦੇ ਇਹਦੇ ਮਾਲਕਾਂ ਨੇ ਆਪਾਂ ਨੂੰ ਦੱਸਿਆ।
ਪਹਿਲੇ ਸੂਏ ਨੇ ਪੰਦਰਾਂ ਕਿਲੋ ਦੁੱਧ ਚੋਇਆ। ਹਾਂ, ਜਿਹੜਾ ਭਾਂਡੇ।
ਤੇ ਬਾਕੀ ਕਹਿੰਦੇ ਸੀਲ ਸਾਊ।
ਹਾਂਜੀ, ਸੀਲ ਸਾਹਿਬ ਉਹ ਤਾਂ ਆਪਣੇ ਤੋਂ ਥੋੜੀ ਨਵੇਂ ਥਾਂ ਕਰਕੇ ਡਰਦੀ ਆ ਜੀ, ਕੋਈ ਚੱਕਰ ਨਹੀਂ।
ਠੀਕ, ਹਾਂ ਇਹ ਇਹ ਕਰਦੀਆਂ ਹਨਾ।
ਹਾਂਜੀ
ਤੇ ਬਾਕੀ ਤਾਂ ਝੂਈ ਭਾਲੀ ਆ।
ਹਾਂਜੀ
ਠੀਕ ਆ, ਥਣਾ ਥੁਣਾ ਲਈਆਂ ਓਕੇ ਆ, ਓਕੇ ਰਿਪੋਰਟ ਹਨਾ।
ਹਾਂਜੀ। ਥਣਾ ਥੁਣਾ ਦੀ ਐ ਓਕੇ।
ਗਾਂ ਗਾਂ ਹੀ ਆ ਹਨਾ, ਜੇ ਕੋਈ ਮੈਂ ਭਾਲਦਾ ਤੇ ਮਾਝੀ ਆ ਵਾਕਿਆ ਹੀ ਹਨਾ।
ਇਹ ਮਾਝੀ ਆ ਸੰਧੂ ਸਾਹਿਬ। ਹਾਂਜੀ,
ਤੇ ਤੋਰ ਕਰਾਈਏ ਚੈੱਕ ਇਹਦੀ?
ਲਿਆਓ।
ਹਾਂ ਕਰਾ ਮੇਰਾ ਭਰਾ। ਸੱਜਣੋ, ਅੱਖਾਂ ਇਹਦੀਆਂ ਐਰ ਸ਼ਹਿਰ ਵਾਲੀਆਂ, ਮੈਂ ਤੁਹਾਨੂੰ ਇਸ ਕਰਕੇ ਕਿਹਾ ਵੀ ਇਹਦੇ 'ਚ ਕਈ ਕੁਛ ਹੀ ਮਿਕਸ ਆ। ਵੇਖਿਓ ਜਿਹੜੇ ਇਹਦੇ ਅੱਖਾਂ ਦੇ ਭਰਮੱਟੇ, ਜਿਹੜੀਆਂ ਚੀਜ਼ਾਂ ਇਹਦੀਆਂ ਦੱਸਦੀਆਂ ਨਾ, ਉਹ ਐਰ ਸ਼ਹਿਰ ਨਸਲ ਨੂੰ ਮਾਰਦੀਆਂ। ਤੇ ਬਾਕੀ ਜਿਹੜਾ ਸਰੀਰਕ ਢਾਂਚਾ, ਹਾਂ, ਤੇ ਵਿੱਚ ਹੀ ਮੰਨ ਕੇ ਚੱਲੋ ਵੀ ਕਿੰਨਾ ਕੁਛ ਆਪਦੇ ਨਾਲ ਮਿਕਸ ਕਰੀ ਫਿਰਦੀ ਆ।
ਭਲਵਾਨਾਂ ਵਾਂਗੂ ਤੁਰਦੀ ਹੈ ਸੰਧੂ ਸਾਹਿਬ।
ਤੇ ਗਾਂ ਬਾਕੀ ਤੁਹਾਡੀ ਸੇਵਾ ਸਾਂਭਣ ਵਾਲਿਆਂ ਨੇ ਵੀ ਸੱਜਣੋ ਚੰਗੀ ਸਾਂਭੀ ਆ ਐ।
ਬਿਊਟੀ ਬਿਊਟੀ ਬੈਟੀ ਬਹੁਤ ਚੰਗੀ ਬਣੂ ਸੰਧੂ ਸਾਹਿਬ।
ਹਾਂ, ਸੋਹਣੀ ਵੀ ਪੂਰੀ ਹੈ ਨਾ।
ਹਾਂਜੀ,
ਤੇ ਬਾਕੀ ਲੇਵਾ ਭਾਂਡਾ ਤੁਹਾਡੇ ਸਾਹਮਣੇ ਆ।
ਬਹੁਤ ਖੁੱਲਾ ਬਣਾਉਂਗੀ ਤਾਂ ਲੇਵਾ ਵੀ।
ਹਾਂ, ਹਜੇ ਦਿਨ ਪਏ ਆ ਹਨਾ।
ਹਾਂਜੀ।
ਠੀਕ ਆ, ਠੀਕ ਆ, ਠੀਕ ਆ, ਓਕੇ ਰਿਪੋਰਟ ਆ ਸੱਜਣੋ। ਬਾਕੀ ਤੁਸੀਂ ਆ ਕੇ ਵੇਖਣੀ ਆ, ਪਸੰਦ ਕਰਨੀ ਆ, ਫਿਰ ਪੈਸੇ ਲਾਉਣੇ ਆ ਹਨਾ। ਤੇ ਜਿੰਨਾ ਕੁ ਕੰਮ ਸਾਡਾ। ਤੇ ਰੇਟ ਇਹਦਾ ਗੁਰਵੰਤ ਵੀਰੇ?
ਇਹਦਾ ਰੇਟ ਸੰਧੂ ਸਾਹਿਬ ਡਿਮਾਂਡ ਕਰਨ ਨੂੰ ਭਾਵੇਂ ਪਚਵੰਜਾ ਹਜ਼ਾਰ ਕਰ ਲਈਏ, ਜਿੱਥੇ ਦੇਣੀ ਆਪਾਂ ਪੰਜਾਹ ਹਜ਼ਾਰ ਦੀ ਦੇ ਦਾਂਗੇ।
ਓਕੇ,
ਹਾਂ ਹਾਂਜੀ ਹਾਂਜੀ
ਪੰਜਾਹ ਹਜ਼ਾਰ ਦੀ ਦੇ ਦਿਆਂਗੇ ਅੱਜ ਦਾ ਭਾਅ ਹਨਾ, ਕੱਲ ਦੀ ਗੱਲ ਫਿਰ ਕੱਲ ਨਾ ਕਰਾਂਗੇ।
ਹਾਂਜੀ। ਉਹ ਤਾਂ ਮੌਕੇ ਦੀ ਗੱਲ ਫਿਰ ਤੁਹਾਨੂੰ ਪਤਾ ਮੌਕੇ ਤੇ ਹੋਊਗੀ।
ਹਾਂ ਠੀਕ ਆ, ਪੰਜਾਹ ਹਜ਼ਾਰ ਦੀ ਦੇ ਦਈਏ।
ਹਾਂਜੀ।
ਠੀਕ ਆ, ਧੰਨਵਾਦ ਆ। ਤੇ ਆਹ ਫਿਰ ਬੂਰੀ ਗੋਲਡਨ ਦਾ ਕੀ ਹਿਸਾਬ ਕਿਤਾਬ ਆ?
ਇਹ ਸੰਧੂ ਸਾਹਿਬ ਦੂਜਾ ਸੂਆ ਸੂਣੀ ਜੀ।
ਦੂਜਾ ਸੂਆ, ਕਿਆ ਬਾਤ ਆ।
ਹਾਂਜੀ।
ਤੇ ਪਹਿਲਣ ਨੇ ਦੁੱਧ ਕੀ ਕਹਿੰਦੇ ਇਹਦੇ ਮਾਲਕ?
ਵੇਖੋ, ਇਹ ਗਾਵਾਂ ਵਰਗੀ ਕਰਮ ਵਾਲੀ, ਇੱਧਰ ਦੇਖੋ।
ਬੜੀ ਸੀਲ ਆ ਹਨਾ,
ਹਾਂਜੀ। ਇਹਨੇ ਚੌਦਾਂ ਪੰਦਰਾਂ ਕਿਲੋ ਦੁੱਧ ਭਰਾਇਆ ਜੇ ਪਹਿਲੇ ਸੂਏ।
ਨਹੀਂ ਦਿੱਤਾ ਤਾਂ ਹੋਊ ਹਨਾ।
ਹਾਂਜੀ। ਇਹਨੇ ਅਜੇ ਪੰਦਰਾਂ ਦਿਨ ਨਹੀਂ ਜੇ ਸੂਣਾ, ਪੰਦਰਾਂ ਤੋਂ ਵਾਧੂ ਲੈ ਸਕਦੀ ਜੇ ਇੱਕ ਦੋ ਦਿਨ।
ਓਕੇ, ਅਗਲਾ ਇਹ ਗੈਸ ਲਾ ਲੇ, ਪੰਦਰਾਂ ਦਿਨ ਪੱਠੇ ਪਾਉਣੇ ਪੈਣੇ ਆ ਸੱਜਣੋ।
ਹਾਂ ਹਾਂ, ਪੰਦਰਾਂ ਦਿਨ ਅਜੇ ਲੈਣੇ ਆ।
ਓਕੇ, ਤੇ ਆਪਾਂ ਕਿਹਾ ਵੀ ਵਿਖਾ ਦਈਏ ਵੀਡੀਓ 'ਚ ਅੱਜ ਆਪਾਂ ਉਹ ਜਿਹਾ ਰੇਟ ਕਰ ਦਿਆਂਗੇ ਫਿਰ, ਤੇ ਜਦਣ ਫਿਰ ਤਿਆਰ ਹੋ ਗਈ ਫਿਰ ਉਦਣ ਇਹਦਾ ਰੇਟ ਹੋ ਜੂ।
ਹਾਂਜੀ, ਆਪਾਂ ਇਹ ਨਹੀਂ ਕਹਿ ਕੇ ਦੇਣੀ। ਹਾਂਜੀ ਹਾਂਜੀ ਆਪ ਆਪਾਂ ਜੇ ਇਹ ਨਹੀਂ ਕਹਿ ਕੇ ਦੇਣੀ ਕਿ ਇੱਕ ਦਿਨ ਲੈਂਦੀ, ਦੋ ਦਿਨ ਦੀ ਆਪਾਂ।
ਹਾਂ, ਜੇ ਪੰਦਰਾਂ ਕਹੇ ਆ ਤਾਂ ਪੰਦਰਾਂ ਹੀ ਕਵਾਂਗੇ, ਹਨਾ?
ਹਾਂਜੀ ਹਾਂ, ਸੱਚ ਕਹਿ ਕੇ ਦਵਾਂਗੇ।
ਠੀਕ ਆ। ਥਣਾਂ ਲਿਓ ਭਾਰ ਲਿਓ ਬੇਫਿਕਰ ਹੋ ਜੇ ਅਗਲਾ, ਗਰੰਟੀ ਹੋਊਗੀ, ਹਨਾ?
ਹਾਂਜੀ ਹਾਂਜੀ ਠੰਡੀ ਧੀਰੀ ਬਹੁਤ ਜ਼ਿਆਦੀ। ਆਹ ਵੇਖੋ,
ਗਾਵਾਂ ਵਰਗੀ ਨਹੀਂ ਵਾਕਿਆ ਹੀ। ਤੇ ਬਾਕੀ ਲੇਵਾ ਕੱਢੂਗੀ ਸਾਰਾ ਪਛਾਣ ਹੀ ਸ਼ਾਹ।
ਬਹੁਤ ਜ਼ਿਆਦੀ, ਢਿੱਲਾ ਢੁੱਲਾ ਬਹੁਤ ਵੇਖੋ।
ਹਾਂ, ਕੋਈ ਐ ਨਹੀਂ ਗੱਲ ਹੈਗੀ, ਹਨਾ?
ਹਾਂਜੀ, ਫੁੱਟ ਫੁੱਟਬਾਲ ਵਾਂਗੂ ਨਿਖਰੂਗੀ ਥੱਲੇ।
ਤੇ ਤੋਰ ਕਰਾਈਏ ਇਹਦੀ ਚੈੱਕ। ਤੇ ਬਾਕੀ ਕਰਮਾਂ ਵਾਲੀ ਜਾਤ ਕੁਆਲਿਟੀ ਵੀ ਪੂਰੀ ਆ ਤੇ ਵਜਨ ਵਜੂਦ ਵੀ ਚੰਗਾ, ਤੇ ਦੁੱਧ ਤਾਂ ਇਹਨੇ ਆਪੇ ਭਰਨਾ ਹੀ ਭਰਨਾ।
ਹਾਂਜੀ, ਫੁੱਲ ਵੱਡੀਆਂ ਝੋਟੀਆਂ ਜਾਂਦੀ ਹੈ।
ਸਿੰਗ ਵੀ ਐਨ ਹਨਾ, ਇੱਕੋ ਜੇ ਦੋਨੇ।
ਹਾਂਜੀ ਹਾਂਜੀ ਆ ਜਾ,
ਨਹੀਂ ਠੀਕ ਆ, ਕੋਈ ਨਹੀਂ ਪੀ ਲੈਂਦੇ ਜੇ ਪੀਂਦੀ ਤਾਂ। ਵੇਖਿਓ ਸੱਜਣੋ, ਹਾਂ ਗੋਲਡਨ ਬੂਰੀ ਸੋਨੇ ਵਾਂਗੂ ਲਿਸ਼ਕਦੀ ਆ, ਗੁਰਵੰਤ ਵੀਰ ਮੇਰਾ ਕਹਿੰਦਾ।
ਸੋਨੇ ਵਾਂਗੂ ਲਿਸ਼ਕਦੀ ਹੈ।
ਵਾਕਿਆ ਹੀ ਓਕੇ ਰਿਪੋਰਟ ਆ ਜੱਟਾ, ਕੋਈ ਸ਼ੱਕ ਨਹੀਂ। ਤੇ ਪੈਰ ਚਾਰਾਂ ਤੇ ਨਿਸ਼ਾਨ ਬੱਗੇ ਆ, ਹਨਾ?
ਹਾਂਜੀ, ਚੌਂ ਦੇ ਗਏ।
ਹਾਂ, ਸੂਲ 'ਚ ਵੀ ਨਿਸ਼ਾਨ ਹੈਗਾ,
ਹਾਂਜੀ, ਨੀਲੀ ਵਾਲੇ ਪੱਖ ਸਾਰੇ ਅਸਲ ਸਾਹਿਬ।
ਪੱਖ ਹੈਗੇ ਆ। ਜੇ ਚੰਗੇ ਟੀਕੇ ਲਵਾਵੇ ਤਾਂ ਬੱਚੇ ਚੰਗੇ ਲਾ ਜੂਗੀ, ਹਨਾ?
ਹਾਂਜੀ,
ਵਾਕਿਆ ਹੀ ਫੇਸ ਕੁਆਲਿਟੀ ਵੇਖੋ ਸੱਜਣਾ।
ਠੰਡੀ ਧੀਰੀ ਤੇ ਬਹੁਤ ਜ਼ਿਆਦੀ ਹੈ ਇਹਦੇ।
ਹਾਂ, ਸੁਭਾਅ ਵਾਲਾ ਚੰਗਾ ਹਨਾ, ਵੀ ਜਿੱਥੇ ਸੰਗਲ ਸੜਤਾ ਤੇ ਖੜੀ ਆ।
ਹਾਂਜੀ ਹਾਂ, ਆਵੇ ਜਿੱਥੇ ਮਰਜ਼ੀ ਡੱਕ ਕੇ ਖਲੋ ਖੜ ਜੀ।
ਨਹੀਂ ਠੀਕ ਆ ਜੱਟਾ, ਓਕੇ ਝੋਟੀ ਆ, ਕੋਈ ਸ਼ੱਕ ਨਹੀਂ।
ਆ ਵੇਖੋ,
ਲੇਵਾ ਵੀ ਕਰਮ ਵਾਲੀ ਨੇ ਜਿੰਨਾ।
ਗਾਵਾਂ ਵਾਂਗੂ ਜਿੱਥੇ ਮਰਜ਼ੀ ਕਰਮਾਈ ਦੇ ਥੱਲੇ ਬਹਿ ਜਾਓ।
ਹਾਂ ਨਹੀਂ ਯਾਰ, ਇਹ ਜੀ ਮੈਂ ਗੱਭਣ ਦਾ ਵੀ ਕੋਈ ਡਰ ਨਹੀਂ, ਹਨਾ?
ਹਾਂਜੀ,
ਲੈ ਚੱਲੀਏ। ਤੇ ਸਾਹਿਬ ਇਹਦਾ ਆਪਾਂ ਕੀ ਕਰਾਂਗੇ ਡਿਮਾਂਡ ਫਿਰ?
ਇਹਦੀ ਡਿਮਾਂਡ ਸੰਧੂ ਸਾਹਿਬ ਫੋਨ ਤੇ ਦੱਸ ਦਾਂਗੇ।
ਓਕੇ ਰਿਪੋਰਟ ਅੱਜ ਕੱਚੀ ਆ, ਹਨਾ?
ਹਾਂਜੀ
ਵੀ ਜਿਹੜੇ ਭੈਣ ਭਰਾ ਨੇ ਲੈਣੀ ਆ, ਇਹਦੀ ਜਿਹੜਾ ਰੇਟ ਹੋਊਗਾ ਉਹ ਫੋਨ ਤੇ।
ਹਾਂਜੀ ਹਾਂਜੀ
ਨਹੀਂ ਠੀਕ ਆ, ਓਕੇ ਆ, ਕੋਈ ਸ਼ੱਕ ਨਹੀਂ। ਸਾਈਡ ਤੇ ਸੰਗਲ ਇਹਦੇ ਤੇ ਆਪਾਂ ਗਾਂਹ ਚੱਲਦੇ ਆ। ਸੱਜਣੋ, ਪਾਣੀ ਪੀਣਾ ਸੀ ਤੇ ਜਾਵੜੀ ਆ ਕਰਮ ਵਾਲੀ। ਆਪਣੀਆਂ ਖੇਲਾਂ ਚ ਬੱਚੇ ਕਈ ਜਗ੍ਹਾ ਬੋਲੀ ਦੇ ਹਿਸਾਬ ਨਾਲ ਫਰਕ ਪੈ ਜਾਂਦਾ, ਕਈ ਖੇਲ ਕਹਿ ਦਿੰਦੇ, ਕਈ ਚ ਬੱਚੇ, ਤੇ ਮਾਝੇ ਵਾਲੇ ਪਤਾ ਨਹੀਂ ਕੀ ਕਹਿ ਦਿੰਦੇ।
ਜਿਵੇਂ ਸੰਧੂ ਸਾਹਿਬ ਆਪਣੇ ਕੋਲ ਨਵੇਂ ਥਾਂ ਆਈ, ਇਹਨੂੰ ਕੋਈ ਵਿਚਾਰ ਨਹੀਂ ਕਰਨ ਵਾਲੀ।
ਨਹੀਂ ਵਿਚਾਰ, ਮੈਂ ਬਹੁਤ ਚੰਗੀ ਆ। ਤੇ ਆਹ ਗੁਰਵੰਤ ਵੀਰੇ ਫਿਰ ਨੀਲੀ ਰਾਵੀ ਦਾ ਹੀਰਾ ਜਿਹਾ ਕਿੱਥੋਂ ਪੱਟਿਆ?
ਇਹ ਵੀ ਸੰਧੂ ਸਾਹਿਬ ਤੁਹਾਨੂੰ ਪਤਾ ਚੰਗੀ ਚੀਜ਼ ਫਿਰ ਫਿਰ ਕੇ ਲੈਣੀ ਪੈਂਦੀ।
ਹਾਂ ਵਾਕਈ ਝੋਟੀ ਦੂਜਾ ਸੂਆ ਹੋਊ।
ਹਾਂਜੀ, ਦੂਜਾ ਸੂਆ ਸੂਣੀ।
ਓਕੇ, ਇਹ ਤਿਆਰ ਆ ਹਨਾ?
ਹਾਂਜੀ, ਤਿਆਰੀ ਪੰਜ ਚਾਰ ਦਿਨ ਲੈ ਜੂਗੀ।
ਇਹ ਦਿਨ ਪੰਜ ਚਾਰ ਹੀ ਲਊ ਤੇ ਆਰਡਰ ਫਿਕਸ ਜਮਾਂ ਹੀ।
ਹਾਂਜੀ,
ਤੇ ਸੂਆ ਦੂਜਾ,
ਦੂਜਾ ਸੂਆ, ਵੱਡਾ ਕੱਦ ਕਾਠ।
ਹਾਂ, ਤੇ ਪੈਠ ਪੁੜਾ ਚੰਗਾ, ਤੇ ਭਾਰ ਤੇ ਥਣਾਂ ਦੀ ਗਰੰਟੀ ਹਨਾ?
ਹਾਂਜੀ,
ਥਣ ਤਾਂ ਵੇਖ ਲੈਣੇ ਅਗਲੇ ਨੇ। ਤੇ ਬਾਕੀ ਦੁੱਧ ਇਹਦਾ ਕੀ?
ਦੁੱਧ ਸੰਧੂ ਸਾਹਿਬ ਉਹਨਾਂ ਦੇ ਪੰਦਰਾਂ ਤੋਂ ਪਲੱਸ ਹੀ ਦਿੱਤਾ ਪਹਿਲੇ ਸੂਏ ਨੇ।
ਕਰਮਾਂ ਵਾਲੀ ਐਤਕੀ ਫਿਰ ਸੋਲਾਂ ਸਤਾਰਾਂ ਦੇਊ।
ਹਾਂ ਹਾਂ, ਐਰਕੀ ਉਹ ਤਾਂ ਦੇ ਵੀਹ ਦੀ ਚ ਆ ਗਿਆ।
ਅੱਛਾ, ਇਹਦੇ ਮਾਲਕਾਂ ਦੇ ਯਾਰ ਫਿਰ ਚੰਗਾ ਦੁੱਧ ਪਾਇਆ ਤੇ ਕਹਿੰਦੇ ਹਨਾ, ਅੱਖ ਵੇ ਕਿੱਡੀ ਚੱਟੀ ਹਨਾ, ਕਿਆ ਬਾਤ।
ਹਾਂਜੀ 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 ਕਿਸੇ ਗੱਲੋਂ ਨਹੀਂ ਸੰਧੂ ਸਾਹਿਬ ਘੁੱਸੀ, ਨਾ ਸਿੰਗੀ ਤੋਂ, ਨਾ ਕੱਦ ਤੋਂ, ਨਾ ਬੇਲ ਤੋਂ।
ਹਾਂ ਵੀ ਪੂਰੀ ਬਰੀਡ ਚ ਆ ਗਈ।
ਹਾਂਜੀ
ਤੇ ਕਹਿ ਦਈਏ ਇਹਨੂੰ ਪਿਓਰ ਨੀਲੀ।
ਹਾਂਜੀ, ਪਿਓਰ।
ਕੱਢੀ ਬਾਹਰ, ਇਹਦੀ ਵੀ ਤੋਰ ਕਰਾਈ।
ਗਾਂ ਵੀ ਸਰਕਾਰੀ ਸੀਮਨ ਤੋਂ ਇਹ ਗੱਭਣ ਜੀ।
ਅੱਛਾ, ਮੰਨ ਲਾ ਵੀ ਚੰਗੇ ਸਰਕਾਰੀ ਟੀਕਾ ਲੱਗਿਆ ਨੀਲੀ ਦਾ ਹੀ।
ਹਾਂ ਹਾਂਜੀ, ਨੀਲੀ ਦਾ ਸਰਕਾਰੀ ਸੀਮਨ ਤੋਂ ਗੱਭਣ ਜੀ।
ਓਕੇ, ਧੰਨਵਾਦ ਧੰਨਵਾਦ ਉਹਨਾਂ ਸੱਜਣਾ ਦਾ ਵੀ ਜਿਨ੍ਹਾਂ ਨੇ ਇਹਨੂੰ ਟੌਪ ਦਾ ਟੀਕਾ ਲਵਾਇਆ। ਵੇਖੋ ਸੱਜਣੋ, ਆ ਜਾ ਫੇਰ ਪੀ ਲਈ, ਅਸੀਂ ਸਾਰੀਆਂ ਪਾਣੀ ਤੇ ਹੀ ਛੱਡੀ ਜਾਣੀਆਂ ਤੋਰ ਤੋਰ।
ਆ ਜਾ ਆ ਜਾ,
ਵੇਖੋ ਸ ਆਈ ਮੇਰਾ ਵੀਰ, ਵੇਖੋ ਸੱਜਣੋ, ਤੁਰਦੀ ਝੋਟੀ ਦਾ ਲੇਵਾ ਭਾਂਡਾ ਚੈੱਕ ਕਰ ਲਿਓ, ਬੜਾ ਸੋਹਣਾ ਲੇਵਾ ਭਾਂਡਾ ਲੱਗਿਆ ਹੋਇਆ।
ਅਜੇ ਉਹਨੂੰ ਬੰਦ ਏ।
ਕੱਦ ਕਾਠ ਵੇਖ ਲਓ, ਤੁਰਦੀ ਦਾ ਸੁਭਾਅ ਵੇਖ ਲਓ, ਜਿਹੜੇ ਮਰਜ਼ੀ ਪਾਸੇ ਨੂੰ ਗੁਰਵੰਤ ਤੁਰਿਆ ਜਾਂਦਾ ਤੇ ਮਗਰ ਤੁਰੀ ਜਾਂਦੀ ਆ। ਵੇਖੋ ਇਹਦੀ ਫੇਸ ਕੁਆਲਿਟੀ, ਅੱਖਾਂ ਦੋਨੇ ਮਾਂ ਮਣਕਣੀ ਚੱਟੀ ਅੱਖ ਕਰਮਾਂ ਵਾਲੀ ਦੀ। ਵੇਖੋ ਸੁਭਾਅ, ਲੈ ਚੱਲ ਸ਼ਾਹ ਇਹਨੂੰ ਵੀ।
ਨਹੀਂ ਤੇ ਕਿਸੇ ਨਾ ਕਿਸੇ ਗੱਲੋਂ ਸੰਧੂ ਸਾਹਿਬ ਘੁੱਟਾ ਹੁੰਦਾ ਡੰਗਰ ਚੈੱਕ ਕਰਾ ਦੇ।
ਹਾਂ, ਕੋਈ ਨਾ ਕੋਈ ਐਬ ਹੁੰਦਾ ਹਨਾ, ਤੇ ਪਰ ਇਹ ਕਹਿ ਦਈਏ ਵੀ ਪੰਜਾਂ ਤੱਤਾਂ ਤੇ ਪੂਰੀ ਖੜੀ ਆ ਕਰਮਾਂ ਵਾਲੀ। ਸਾਈਡ ਦੇ ਇਹਦਾ ਵੀ ਸੰਗਲ ਲੈ ਕਰਮਾਂ ਵਾਲੀਏ, ਪੀਲਾ ਜੇ ਪੀਣਾ ਤਾਂ ਕੋਈ ਚੱਕਰ ਹੀ ਨਹੀਂ। ਪੰਜ ਹਾਂ ਦਿਨ ਇੱਧਰ ਧੁੱਪ ਲੱਗ ਗਈ ਆ ਤੇਰੇ, ਸਾਡੇ ਨਹੀਂ ਹੈਗੀ ਅਜੇ, ਬੱਦਲ ਆ ਸਾਡੇ।
ਠੀਕ ਹੈ, ਵਾਵਾ ਲੱਗਾ ਨਾ ਅੱਜ। ਹਾਂਜੀ
ਵੇਖੋ ਸੱਜਣੋ, ਪਿੱਠ ਪੁੜਾ ਉੱਤੋਂ ਪੂਰੇ ਫੁੱਲ ਚੌੜੇ ਪਿੱਠ ਪੁੜੇ ਦੀ ਤੇ ਵੱਡੇ ਢਾਂਚੇ ਦੀ, ਨਹਾਉਣ ਨੂੰ ਫਿਰਦੀ ਆ ਹਜੇ ਵੀ।
ਹਾਂਜੀ।
ਵੇਖੋ ਕਿਆ ਬਾਤ ਆ, ਬੜੀ ਸ਼ਾਨਦਾਰ ਤੇ ਬੜੀ ਜਾਨਦਾਰ। ਤੇ ਇਹਦਾ ਫਿਰ ਲੇਖਾ ਜੋਖਾ ਕਰਨਾ ਕੋਈ ਕਿ ਫੋਨ ਤੇ ਕਰ ਦਈਏ ਕਾਂਟਾ ਬਾਂਟਾ?
ਨਹੀਂ, ਇਹਦਾ ਕਰ ਦਿੰਦੇ ਜੀ। ਹਾਂਜੀ ਹਾਂਜੀ।
ਓਕੇ, ਵੀ ਇਹਦੀ ਤੱਕ ਅਗਲਾ ਅੱਜ ਲਾ ਲੂਗਾ ਹਨਾ।
ਹਾਂਜੀ,
ਕਿੰਨੇ ਦੀ?
ਤੁਸੀਂ ਦੱਸ ਦਿਓ ਕਿੰਨਾ ਕਰ ਦਈਏ।
ਨਹੀਂ ਐ ਨਹੀਂ, ਮੈਂ ਨਹੀਂ ਦੱਸ ਸਕਦਾ ਕੋਈ ਨਾ, ਰਾਣੀਆਂ ਦੇ ਤਾਂ ਕੋਈ ਮੁੱਲ ਨਹੀਂ ਹੁੰਦੇ ਵੈਸੇ ਹਨਾ।
ਹਾਂਜੀ,
ਆਪਾਂ ਚੱਲ ਠੀਕ ਆ, ਆਪਣਾ ਵਪਾਰ ਆ।
ਇਹਦੀ ਸੰਧੂ ਸਾਹਿਬ ਜਿਹੜੀ ਡਿਮਾਂਡ ਆ ਡੇਢ ਲੱਖ ਰੁਪਈਆ।
ਇਹਦੀ ਜਿਹੜੀ ਅੱਜ ਦੀ ਡਿਮਾਂਡ ਡੇਢ ਲੱਖ ਰੁਪਈਆ, ਤੇ ਬਾਕੀ ਮੌਕੇ ਤੇ ਕਰ ਦਿਆਂਗੇ ਜਿਹੜਾ ਫੋਨ ਲਾਊਗਾ, ਤੇ ਬਾਕੀ ਜਿਹੜਾ ਲੈ ਗਿਆ ਕਰੂ ਵੀ ਯਾਦ ਹੀ।
ਹਾਂਜੀ ਹਾਂਜੀ, ਉਹ ਚੋਂ ਕੋਈ ਮੌਕੇ ਤੇ ਮਾਨਤਾਨ ਕਰ ਦਿਆਂਗੇ। ਹਾਂਜੀ, ਪਰ ਇਹੋ ਜਿਹੀਆਂ ਮੱਝਾਂ ਦਾ ਸੰਧੂ ਆਪਾਂ ਵੀ ਬਾਹਰ ਤੁਰੇ ਫਿਰਦੇ ਸਾਰੀ ਦਿਹਾੜੀ, ਲੋਕ ਦੋ ਤੋਂ ਬਾਹਰ ਹੀ ਮੰਗਦੇ ਆ।
ਮੰਗਦੇ ਆ ਭਰਾਵਾ, ਮੰਗਦੇ ਆ, ਕੋਈ ਸ਼ੱਕ ਨਹੀਂ।
ਹਾਂਜੀ,
ਹੁਣ ਤਾਂ ਨਾ ਜੇ ਦੇ ਦੇਣੀ ਆ, ਆਪਾਂ ਨੂੰ ਤਾਂ ਐ ਹੁੰਦਾ ਵੀ ਦੋ ਰੁਪਈਏ ਨਫਾ ਬਣ ਜੇ ਤੇ ਦੇ ਦਈਏ, ਤੇ ਪਰ ਜਦੋਂ ਲੱਭਣ ਲੱਗੀਏ ਨਾ ਪੈਸੇ ਜੇਬ 'ਚ ਪਾ ਕੇ ਵੀ, ਤੇ ਕਈ ਕਈ ਵਾਰੀ ਨਾ ਯਕੀਨ ਕਰੀ ਕਈ ਬੰਦਿਆਂ ਦਾ ਫੋਨ ਆਉਂਦਾ, ਉਹ ਕਹਿੰਦੇ ਬਾਈ ਅਸੀਂ ਪੰਜ ਹਜ਼ਾਰ ਦਾ ਤਾਂ ਤੇਲ ਹੀ ਸਾੜ ਲਿਆ ਤੇ ਪਸ਼ੂ ਨਹੀਂ ਲੱਭਿਆ ਸਾਨੂੰ, ਹਨਾ।
ਆਪਾਂ ਨੂੰ ਜੇ ਹਿਸਾਬ ਨਾਲ ਆਈ ਆਪਾਂ ਉਸ ਹਿਸਾਬ ਨਾਲ ਦੇ ਦੇਣੀ। ਹਾਂਜੀ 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 ਹਾਂਜੀ, ਕਿਸਮਤ ਨਾਲ ਹੀ ਮਿਲਦਾ ਸੰਧੂ ਸਾਹਿਬ, ਪੈਸੇ ਨਾਲ ਨਹੀਂ ਮਿਲਦਾ, ਕਿਸਮਤ ਨਾਲ ਹੀ ਪਸ਼ੂ ਮਿਲਦਾ।
ਇਹ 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 ਸੱਚਾਈ ਆ ਆਪਣੀ, ਕਿਸਮਤ ਨਾਲ ਵੀ ਮਿਲਦਾ ਵਾਕਿਆ ਹੀ।
ਹਾਂਜੀ
ਤੇ ਆਹ ਮੈਂ ਦੇ ਮਗਰ ਕੱਟੀ ਆ ਹਨਾ, ਨੀਲੀ ਦੀ ਕੱਟੀ ਬੜੀ ਚੰਗੀ ਲੱਗ ਗਈ ਹੈ ਨਾ।
ਹਾਂਜੀ, ਇਹਦੇ ਮਗਰ ਨੀਲੀ ਦੀ ਕੱਟੀ ਆ ਗਈ। ਹਾਂਜੀ, ਕੱਟੀ ਬਹੁਤ ਚੰਗੀ ਪਾਈ ਮੈਂ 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 ਹਾਂਜੀ, ਮੈਂ ਵੀ ਬਹੁਤ ਚੰਗੇ ਰਿਕਾਰਡ ਵਾਲੀ ਸੰਧੂ ਸਾਹਿਬ, ਤੇਰਾਂ ਕਿਲੋ ਦੁੱਧ ਤਿਆਰ ਹਨ।
ਹਾਂ, ਤੇ ਕੱਟੀ ਸੰਭੀ ਵੀ ਚੰਗੀ ਆ। ਤੇਰਾਂ ਕਿਲੋ ਦੁੱਧ ਕਰਮ ਵਾਲੀ ਕੋਲੇ ਤਿਆਰ ਆ।
ਹਾਂਜੀ,
ਸੂਆ ਕਿੰਨੇ ਚਿਰ ਦਾ?
ਸੂਆ ਕੋਈ ਮਹੀਨਾ ਮੰਨ ਲੇ, ਪੰਜੀ ਦਿਨ ਮੰਨ ਲੇ।
ਠੀਕ ਆ, ਲੇਵਾ ਭਾਂਡਾ ਬੜਾ ਚੰਗਾ ਗੁਰਵੰਤ ਇਹਦੇ ਕੋਲੇ, ਚੰਗੀ ਮੈਂ ਆ, ਬੇਸ਼ੱਕ ਸਿੰਘ ਰੈਲਾ ਹਨਾ, ਮਹੀਨਾ ਲਾ ਲੇ।
ਹਾਂਜੀ ਹਾਂਜੀ, ਉਹਨਾਂ ਦਾ ਪੱਚੀ ਦਿਨ ਕਹੇ ਆਪਾਂ ਨੂੰ, ਕੋਈ ਮਹੀਨਾ ਮੰਨ ਲੇ। ਹਾਂਜੀ, ਸੂਆ ਤੁਹਾਡੇ ਸਾਹਮਣੇ ਆ, ਉਹਨਾਂ ਦਾ ਤੀਜਾ ਹੀ ਕਿਹਾ ਹੈ, ਭਾਵੇਂ ਕੋਈ ਕੋਈ ਚੌਥਾ ਮੰਨ ਲੇ।
ਸੂਆ ਕਿਹੜਾ ਸੂਈ ਆ ਇਹ ਯਾਰ? ਅਗਲਾ ਚੌਥਾ ਵੀ ਲਾ ਲੇ ਯਾਰ, ਆਪਾਂ ਨੂੰ ਕੋਈ ਚੱਕਰ ਨਹੀਂ ਹਨਾ।
ਹਾਂਜੀ
ਨਹੀਂ ਠੀਕ ਆ, ਸੂਏ ਨਾਲ ਇਹ ਕਿਹੜਾ ਬੁੱਢੀਆਂ ਹੁੰਦੀਆਂ ਰਾਣੀਆਂ।
ਹਾਂਜੀ, ਉਹ ਅਗਲੇ ਦੇ ਸਾਹਮਣੇ ਆ।
ਤੇ ਬਾਕੀ ਦੁੱਧ ਨੂੰ ਬੜੀ ਚੰਗੀ ਮੈਂ।
ਹਾਂਜੀ, ਦੁੱਧ ਤੇਰਾਂ ਕਿਲੋ ਤਿਆਰ ਹੈ।
ਓਕੇ, ਕਿਆ ਬਾਤ ਆ ਲੇਵੇ ਭਾਂਡੇ ਦੀ ਹੈ। ਬਸ ਪੁੱਤ ਬਸ।
ਕੇਰਾਂ ਕਰੂਗੀ ਕੈਮਰੇ ਦਾ ਕਰਕੇ ਹਨਾ।
ਕੋਈ ਨਹੀਂ, ਮਾੜਾ ਬੱਚਾ ਕਰ ਲੈਂਦੇ ਅੱਗੇ।
ਠੀਕ ਆ, ਧਾਰਾਂ ਵਿਖਾਈਏ ਤੇਰਾ ਰੱਦਾ?
ਹਾਂਜੀ, ਅੰਮਾ ਮੜੀ ਵਿਖਾ ਦਈਏ,
ਹਾਂ, ਸੌਖਾ ਹੋ ਜਾਂਦਾ ਹਨਾ।
ਡਰਦੀ।
ਬਾਕੀ ਸੱਜਣੋ ਬੇਫਿਕਰ ਹੋ ਜਾਓ, ਸੀਲ ਸਾਊ ਮੈਂ ਆ, ਸਵਾਂਦ ਮੈਂ ਆ, ਮਗਰ ਕੱਟੀ ਕਿਉਂਕਿ ਇਹ ਕੋਈ ਤਾਜੀ ਨਹੀਂ ਗੀ, ਉੱਨੀ ਇੱਕੀ ਹੋਊਗੀ ਬਿਲਕੁਲ। ਚੋਂਦੇ ਆ ਆਪਾਂ, ਗਾਰੰਟੀ ਨਾਲ ਚਵਾਵਾਂਗੇ।
ਹਾਂਜੀ, ਆ ਚਵਾ ਕੇ ਦਵਾਂਗੇ।
ਹਾਂ, ਓਕੇ ਓਕੇ ਓਕੇ।
ਹਾਂਜੀ, ਤਸੱਲੀ ਕਰਾ।
ਤੇ ਤੋਰੇ ਦੀ ਕਰਾਈਏ ਚੈੱਕ, ਕੱਢੀ ਮੇਰਾ ਭਰਾ।
ਹਾਂਜੀ,
ਸੱਜਣੋ ਗਾਵਾਂ ਵਰਗਾ ਲੇਵਾ ਲੱਗਾ ਮੈਂ ਨੂੰ ਤੇ ਥਣ ਲੱਗੇ ਚਾਰੇ ਪੀੜ੍ਹੀ ਦੇ ਪਾਵੇ ਵਾਂਗੂ ਚਾਰਾਂ ਗੁੱਠਾਂ ਤੇ, ਵੇਖਿਓ ਹੈ ਨਾ, ਕਿਆ ਬਾਤ ਆ ਕਰਮਾਂ ਵਾਲੀ ਦੀ। ਤੇ ਤੇਰਾਂ ਕਿੱਲੋ ਦੁੱਧ ਹੁਣ ਤੁਸੀਂ ਵੀਰ ਨਾਲ ਗੱਲਾਂ ਬਾਤਾਂ ਮੇਰੀਆਂ ਪਹਿਲਾਂ ਵੀ ਹੋਈਆਂ ਵੀ, ਕਹਿੰਦਾ ਭਾਵੇਂ ਕੰਡਾ ਅਗਲਾ ਆਪਦਾ ਲੈ ਕੇ ਆ ਜੇ। ਤੋਰਾ ਚੈੱਕ ਕਰੋ ਮੈਂ ਦਾ ਕਿਰਾਂ, ਚੰਗੀ ਨਿੱਗਰ ਪਿੱਠ ਪੁੜੇ ਦੀ ਤੇ ਦੁੱਧ ਵਾਲੇ ਪੱਖ ਤੋਂ ਵੀ ਬੜੀ ਚੰਗੀ ਤੇ ਮਗਰ ਕੱਟੀ ਵੀ ਬੜੀ ਚੰਗੀ, ਨਾੜ ਨੂੜ ਚੰਗੀ ਆਉਂਦੀ ਦੁੱਧ ਵਾਲੀ।
ਬੁੱਚ ਬੁੱਚ ਪੂਰੀ ਉੱਠਦੀ ਹੈ ਝੋਟੀਆਂ ਵਾਲੀ।
ਹਾਂ ਵਾਕਿਆ ਹੀ, ਤੇ ਤੂਰਾ ਤਾਰਾ ਵੀ ਚੰਗਾ।
ਹਾਂਜੀ,
ਕਿਆ ਬਾਤ ਆ ਸੱਜਣੋ, ਵੇਖੋ ਇੱਥੋਂ ਲੇਵਾ ਭਾਂਡਾ ਇਹਦਾ।
ਦੁੱਧ ਤੇਰਾਂ ਕਿਲੋ ਸੌ ਸੌ ਜਿਹੜੇ ਤਰੀਕੇ ਨਾਲ ਮਰਜ਼ੀ ਕੋਈ ਤੋਲੀ ਜਾਵੇ, ਮਿਣੀ ਜਾਵੇ।
ਓਕੇ ਵੀ ਐ ਨਹੀਂ ਹੈਗਾ ਮੂੰਹ ਵਾਲਾ, ਗਰੰਟੀਆਂ ਵਾਲਾ।
ਹਾਂਜੀ ਹਾਂਜੀ।
ਤੇ ਰੇਟ ਇਹਦਾ ਫਿਰ,
ਰੇਟ ਸੰਧੂ ਸਾਹਿਬ ਇਹਦੀ ਡਿਮਾਂਡ ਹੈ ਨੱਬੇ ਹਜ਼ਾਰ ਰੁਪਏ।
ਇਹਦੀ ਡਿਮਾਂਡ ਕਰਤੀ ਆਪਾਂ ਨੱਬੇ ਹਜ਼ਾਰ ਰੁਪਈਆ ਤੇ ਦੁੱਧ ਤੇਰਾਂ ਕਿੱਲੋ।
ਹਾਂਜੀ ਹਾਂਜੀ
ਓਕੇ, ਕਿਆ ਬਾਤ ਆ ਸੱਜਣੋ, ਆ ਜਗਾੜ ਵੇਖੋ ਲੱਗਾ ਤੇ ਬਾਲਟੀ ਤਾਂ ਆਉਂਦੀ ਹੋਊ ਤਾਂ ਨੂੰ ਉੱਡੀ,
ਹਾਂਜੀ। ਸੰਧੂ ਸਾਹਿਬ ਚਵਾਈ ਬਹੁਤ ਚੰਗੀ ਲੱਗੀ ਹੈ।
ਥਣ ਵਾਲਾ ਕੰਮ ਦਾ ਹਨਾ, ਤੇ ਨਾੜ ਨੂੜ ਚੰਗੀ ਆਉਂਦੀ ਸੱਜਣੋ ਦੁੱਧ ਵਾਲੀ ਇਹਨੂੰ, ਕਰਮਾਂ ਵਾਲੀ ਨੂੰ।
ਹਾਂਜੀ,
ਤੇ ਨੱਬੇ ਹਜ਼ਾਰ ਚੋਂ ਪਿਆਰ ਮੁਹੱਬਤ ਕਰ ਦਿਆਂਗੇ ਹਨਾ।
ਮੁੱਲ ਸੰਧੂ ਸਾਹਿਬ ਮੁੱਲ ਸੰਧੂ ਸਾਹਿਬ ਅੱਜ ਵੀ ਆਪਾਂ ਉੱਡਦੀਆਂ ਜਾਣ ਵਾਲੇ ਕਰਨੇ।
ਵਾਕਿਆ ਹੀ ਨਹੀਂ ਠੀਕ ਆ ਜੱਟਾ, ਕੋਈ ਸ਼ੱਕ ਨਹੀਂਗਾ। ਤੇਰਾਂ ਕਿੱਲੋ ਦੁੱਧ ਵੀ ਬਹੁਤ ਬਣ ਜਾਂਦਾ ਜਦੋਂ ਤੱਕੜੀ ਤੇ ਰੱਖੀਏ, ਪਤਾ ਫੇਰ ਲੱਗਦਾ, ਅਗਲਾ ਮੂੰਹ ਨਾ ਕਹਿ ਦਿੰਨਾ ਆਪਾਂ ਹਨਾ।
ਹਾਂਜੀ,
ਟੂਟੀ ਛੱਡ ਕੇ ਬਾਲਟੀ ਉਹ ਵੀ ਟਾਈਮ ਲਾ ਕੇ ਭਰਤੀ ਆ
ਉਹ ਤਾਂ ਸੰਧੂ ਸਾਹਿਬ ਉਹਦੀ ਸ਼ਾਦੀ ਦਿੱਤੀ ਜਾਂਦੀ ਜਿਹਦੇ ਥੱਲੇ ਹੋਵੇ।
ਹੋਵੇ। ਵਾਕਿਆ ਹੀ ਕੋਈ ਸ਼ੱਕ ਨਹੀਂ ਜੱਟਾ, ਕੋਈ ਸ਼ੱਕ ਨਹੀਂ। ਤੇ ਆ ਮੈਂ ਆਪਣੀ ਸੂਆ,
ਇਹ ਪੰਜਵੇਂ ਨੰਬਰ ਤੇ ਆ ਗਈ ਜੀ, ਤੀਜਾ ਸੂਆ ਸੋਨਾ ਜੀ ਨੇ।
ਹਾਂਜੀ ਠੀਕ ਆ, ਪੰਜ ਨੰਬਰ ਤੇ ਆ ਗਈ ਤੇ ਤੀਜਾ ਸੂਆ।
ਹਾਂਜੀ,
ਓਕੇ, ਦਿਨ ਹਫਤੇ ਦੇ ਵਿੱਚ ਵਿੱਚ।
ਇਹ ਜੀ ਆ ਇੱਕ ਹਫ਼ਤਾ ਲੈ ਜੂਗੀ ਜੀ।
ਓਕੇ, ਇੱਕ ਹਫਤੇ ਦੇ ਵਿੱਚ ਵਿੱਚ ਸੂਪੂਗੀ ਸੱਜਣੋ। ਤੇ ਕੱਢ ਖਾਏ ਨੂੰ ਵੀ ਬਾਹਰ, ਥਣਾ ਦੀ ਤੇ ਭਾਰ ਵੱਲੋਂ ਤਾਂ ਇਹ ਵੀ ਬੇਫਿਕਰੀ ਵਾਲੀ ਆ ਹਨਾ। ਬਸ ਪੁੱਤ ਬਸ, ਕੁਛ ਨਹੀਂ ਕਹਿੰਦੇ ਤੈਨੂੰ। ਇਹ ਸੱਜਣੋ ਥੋੜਾ ਜਿਹਾ ਕੈਮਰੇ ਦਾ ਕਰਕੇ ਕਾਹਲੀ ਕਰਦੀ ਆ।
ਇਹ ਅਜੇ ਹੁਣੇ ਆਈ ਹੈ ਨਾ, ਪਾਣੀ ਪਾਣੀ ਪੀ ਜੀ।
ਹਾਂ ਥੋੜਾ ਜਿਹਾ ਕਰਦੀ ਹੈ ਕਰਦੀ ਹੈ, ਕੋਈ ਨਹੀਂ। ਤੇ ਬਾਕੀ ਦੁੱਧ ਚੰਗਾ ਦਿੱਤਾ ਹੋਊ ਪਿਛਲੇ ਸੂਏ ਹਨਾ,
ਹਾਂਜੀ, ਦੁੱਧ ਦਾ ਰਿਕਾਰਡ ਇਹਦਾ ਬਹੁਤ ਚੰਗਾ, ਇਹਦਾ ਚੌਦਾਂ ਪੰਦਰਾਂ ਕਿਲੋ ਦਾ ਰਿਕਾਰਡ ਹੈ।
ਚੌਦਾਂ ਤੋਂ ਪੰਦਰਾਂ ਕਿੱਲੋ ਦਾ ਦੁੱਧ ਦਾ ਰਿਕਾਰਡ ਇਹਦਾ ਮਗਰਲੇ ਸੂਏ ਦਾ ਵੀ ਆ ਕਰਮਾਂ ਵਾਲੀ ਦਾ। ਤੇ ਸੂਆ ਸੂਗੀ ਤੀਜਾ, ਲੇਵਾ ਭਾਂਡਾ ਚੈੱਕ ਕਰਿਓ। ਕੋਈ ਨਹੀਂ, ਪੈਰ ਨਾ ਮੈਂ ਅੱਧੇ ਲੈ ਚੱਲ ਇਹਨੂੰ, ਲਾ ਟਿਕਾਣੇ ਇਹਦੇ ਇਹਨੂੰ ਉੱਥੇ ਹੀ ਕਰਾ ਦਿੰਨੇ ਤਸੱਲੀ ਇਹਦੀ ਆਪਾਂ। ਕਾਹਲੀ ਬਣਦੀ ਐ ਇਹ। ਬਸ ਪੁੱਤ ਬਸ।
ਤੈਨੂੰ ਕੁਛ ਨਹੀਂ ਕਹਿੰਦੇ। ਇਹਦਾ ਫਿਰ ਸ਼ਾਹ ਜੀ ਰੇਟ ਕੀ ਰੱਖਾਂਗੇ?
ਇਹਦੀ ਡਿਮਾਂਡ ਸੰਧੂ ਸਾਹਿਬ ਇੱਕ ਲੱਖ ਤੇ ਪੰਜ ਹਜ਼ਾਰ ਰੁਪਈਆ।
ਇੱਕ ਪੰਜ।
ਹਾਂਜੀ, ਉਹ ਚੋਂ ਵੀ ਮਾਨਤਾਨ ਹੋ ਜੂ ਮੌਕੇ।
ਓਕੇ। ਤੇ ਬਾਕੀ ਘਰੇ ਚੋਣ ਵਾਲੇ ਨੂੰ ਮਾੜੀ ਤਾਂ ਨਹੀਂ ਹਨਾ?
ਨਹੀਂ, ਬਹੁਤ ਚੰਗੀ ਸੰਧੂ ਸਾਹਿਬ। ਹਾਂਜੀ
ਵਿਰਲ ਵੁਰਲ ਵੇਖ ਕਿਵੇਂ ਇਹਨੇ ਲੇਵਾ ਇੱਕ ਹਫ਼ਤੇ ਨੂੰ ਪੂਰਾ ਤਗੜਾ ਤਿਆਰ ਕਰ ਜਾਣਾ, ਲਹੂ ਪਾਣੀ ਵਾਲੀ ਆ ਹਨਾ।
ਹਾਂਜੀ, ਮੱਝਾਂ ਸੰਧੂ ਸਾਹਿਬ ਅੱਜ ਜਿਹੜੀਆਂ ਸਾਰੀਆਂ ਵਿਖਾਉਣੀਆਂ ਆਪਾਂ ਸਾਰੀਆਂ ਵੱਡੀਆਂ। ਹਾਂਜੀ
ਛੋਟੀ ਮੰਨ ਕੇ ਜਿਹੜੀ ਆਪਣੀ ਨੀਲੀ ਦੀ, ਉਹਦਾ ਤਾਂ ਬਹੁਤ ਸਰੀਰਕ ਢਾਂਚਾ ਤੇ ਵੱਡਾ ਕੱਦ ਕਾਠ ਹਨਾ।
ਹਾਂਜੀ, ਸਾਰੀਆਂ ਵੱਡੀਆਂ, ਛੋਟੀ ਕੋਈ ਨਹੀਂ। ਹਾਂਜੀ
ਨਹੀਂ, ਬਹੁਤ ਚੰਗੀਆਂ ਮਈਆਂ ਅੱਜ। ਇਹਦਾ ਇੱਕ ਪੰਜ ਹਨਾ।
ਹਾਂਜੀ,
ਓਕੇ। ਤੇ ਅੱਗੇ ਆ ਗਈ ਇੱਕ ਆਹ ਮੈਂ, ਇਹਦਾ ਕੀ ਹਿਸਾਬ ਕਿਤਾਬ ਆ?
ਇਹ ਸੰਧੂ ਸਾਹਿਬ ਸੂਈ ਜੀ, ਤੀਜਾ ਸੂਆ ਸੂਈ ਹੈ।
ਓਕੇ।
ਹਾਂਜੀ, ਇਹਦੇ ਮਗਰ ਕੱਟਾ ਜੀ।
ਮਗਰ ਇਹਦੇ ਆ ਗਿਆ ਕੱਟਾ ਤੇ ਸੂਆ ਸੂਈ ਆ ਤੀਜਾ।
ਹਾਂਜੀ,
ਠੀਕ ਆ। ਇਹ ਕਿੰਨੇ ਦਿਨਾਂ ਦੀ ਸੂਈ ਆ?
ਇਹਨੂੰ ਵੀਹ ਦਿਨ ਹੋ ਗਏ ਜੀ ਸੂਈ।
ਵੀਹ ਦਿਨਾਂ ਦੀ ਸੂਈ ਆ।
ਹਾਂਜੀ, ਇਹਦੇ ਥੱਲੇ ਨੌਂ ਕਿਲੋ ਦੁੱਧ ਜੀ ਹੋਣਾ ਇਸ ਟਾਈਮ ਤਿਆਰ।
ਦੁੱਧ ਇਹਦੇ ਕੋਲੇ? ਹਾਂ, ਜੇ ਇਹਦੇ ਕੋਲੇ ਨੌ ਆ ਤਾਂ ਨੌ ਹੀ ਦੱਸਾਂਗੇ, ਇਹਦੇ ਥੱਲੇ ਬਾਰਾਂ ਤੇਰਾਂ ਕਿਵੇਂ ਦੱਸ ਦਿਆਂਗੇ।
ਹਾਂਜੀ, ਇਹਦੇ ਥੱਲੇ ਨਹੀਂ ਬਾਰਾਂ ਕਹਿ ਦੇਣਾ।
ਹਾਂ, ਵਾਕਿਆ ਹੀ ਸਹੀ ਗੱਲ।
ਹਾਂਜੀ
ਤੇ ਨੌ ਕਿਲੋ ਦੁੱਧ ਇਹਦੇ ਕੋਲੇ ਹੈਗਾ।
ਹਾਂਜੀ ਹਾਂਜੀ, ਚੌਣ ਬਹੁਤ ਚੰਗੀ, ਤੀਜਾ ਸੂਆ।
ਚੋਣ ਸੌ ਦੀ ਸੌ, ਸੂਆ ਤੀਜਾ। ਤੋਰੇ ਦੀ ਵੀ ਕਰਾ ਦਈਏ ਨਾ, ਕਰਾ ਦਈਏ ਚੈੱਕ ਮਾੜੀ ਜੀ, ਫੇਰ ਕਹਿਣਗੇ ਇਹ ਨਹੀਂ ਖੋਲੀ, ਇਹ ਵੀ ਨਾ ਨਾਰਾਜ਼ ਹੋ ਜੇ।
ਹਾਂਜੀ, ਨਹੀਂ ਸਾਰੀਆਂ ਚਲਾ ਕੇ ਵਿਖਾਵਾਂਗੇ।
ਹਾਂ, ਚਲਾ ਕੇ ਪਸ਼ੂ ਦੀ ਥੋੜੀ ਜਿਹੀ ਜੱਜਮੈਂਟ ਹੋ ਜਾਂਦੀ ਬੰਦੇ ਨੂੰ।
ਹਾਂਜੀ,
ਵੇਖੋ ਸੱਜਣੋ, ਨੌ ਦੁੱਧ ਮਗਰ ਕੱਟਾ ਤੇ ਇਸ ਵੇਲੇ ਵੀਹ ਦਿਨਾਂ ਦੀ ਸੂਈ।
ਚੱਲ ਆ ਜਾ, ਆ ਜਾ। ਡਰਦੀ ਤੇ ਤੋਂ ਰੋਂਦਾ ਮੈਂ ਫੜਨੀ
ਵੇਖੀ ਪੁੱਤ ਵੇਖੀ, ਇਹ ਕਰਮ ਵਾਲੀਆਂ ਦਾ ਪਤਾ ਨਹੀਂ ਹੁੰਦਾ, ਡਰ ਜਾਂਦੀਆਂ ਹੀ ਸੁਣੇ।
ਤੇਰੇ ਤੋਂ ਡਰਦੀ ਤਾਂ ਉਧਰ ਆ ਆ ਦੂਜੀ ਫੜਾਉਣੇ ਤੈਨੂੰ।
ਹਾਂ, ਜਿਹੜੀ ਮੈਂ ਨਾ ਡਰੀ। ਵੇਖੋ ਸੱਜਣੋ, ਤੁਰਦੀ ਮੈਂ ਦਾ ਲੇਵਾ ਭਾਂਡਾ ਚੈੱਕ ਕਰ ਲੋ, ਮਗਰ ਕੱਟਾ, ਨੌ ਦੁੱਧ। ਤੇ ਇਹ ਹਿਸਾਬ ਆਪਾਂ ਕਿੰਨੇ ਦੀ ਦਈਏ ਅੱਜ?
ਇਹ ਸੰਧੂ ਸਾਹਿਬ ਇਹਦੀ ਡਿਮਾਂਡ ਕਰਾਂਗੇ ਸੱਤਰ ਹਜ਼ਾਰ, ਇਹ ਜਿੱਥੇ ਹਾਂ ਨਾ ਪੈਂਹਠ ਹਜ਼ਾਰ ਦੀ ਦੇ ਦੇਣੀ।
ਓਕੇ। ਡਿਮਾਂਡ ਕਰ ਲਾਂਗੇ ਇਹਦੀ ਸੱਤਰ ਹਜ਼ਾਰ ਤੇ ਪੈਂਹਠ ਹਜ਼ਾਰ ਦੀ ਦੇ ਦਿਆਂਗੇ, ਤੇ ਪਰ ਚੋਣ ਵਾਲੇ ਨੂੰ ਕੋਈ ਮਾੜੀ ਨਹੀਂ।
ਹਾਂਜੀ, ਮੁੱਲ ਟੋਕੜਾ ਵਾਲਾ ਮਾਈ ਸੱਜਰਾ।
ਹਾਂ, ਕੋਈ ਸ਼ੱਕ ਨਹੀਂ, ਚੰਗੀ ਤੋਕੜ ਵੀ ਨਹੀਂ ਆਉਂਦੀ ਜੱਟਾ ਪੈਂਹਠ ਦੀ।
ਹਾਂਜੀ
ਘਰੇ ਦੁੱਧ ਤੇ ਲਾਉਣ ਵਾਲੇ ਬੰਦੇ ਨੂੰ ਜਿਹਨੇ ਫਿਰ ਟਾਈਮ ਸਾਰਨਾ, ਉਹਨੂੰ ਤਾਂ ਨਹੀਂ ਮਾੜੀ।
ਹਾਂਜੀ
ਚਲ ਕਈ ਬੰਦਿਆਂ ਕੋਲੇ ਨਹੀਂ ਚੰਗੇ ਰੁਪਈਏ ਲਾਉਣ ਵਾਸਤੇ ਚੰਗਾ ਪਸ਼ੂ ਹੁੰਦਾ ਸਮੇਂ ਦੇ ਹਿਸਾਬ ਨਾਲ।
ਹਾਂਜੀ, ਕੋਈ ਲਿੱਸੀ ਮਰੀ ਨਹੀਂ, ਬਹੁਤ ਚੰਗੀ।
ਤੇ ਉਹ ਵੇਖ ਲਓ, ਇੱਕ ਹੋਰ ਨੋਟ ਕਰ ਲਿਓ, ਭਾਰ ਭੂਰ ਵਾਲੀਆਂ ਬੇਫਿਕਰ ਹੋ ਜਾਓ, ਪੈ ਗਈ ਆ ਗਾਲੇ, ਕਰਮਾਂ ਵਾਲੀ ਬਹਿ ਗਈ ਆ, ਉਹ ਵੀ ਤੁਹਾਨੂੰ ਮੈਂ ਕੈਮਰਾ ਮਾਰਤਾ। ਆਹ ਝੋਟੀ ਨੀਲੀ ਚ ਪੈਂਦੀ, ਇਹਦਾ ਪਹਿਲਾ ਸੂਆ ਦੂਜਾ
ਹਾਂਜੀ, ਇਹ ਪਹਿਲਾ ਸੂਆ ਸੂਈ ਨਹੀਂ, ਪਹਿਲਾ ਸੂਆ, ਚਾਰ ਦੰਦ ਮੂੰਹ।
ਪਲੂਣ ਸੂਗੀ ਤੇ ਮੂੰਹੋਂ ਚਾਰ ਦੰਦ।
ਹਾਂਜੀ ਹਾਂਜੀ, ਮੂੰਹ ਚਾਰ ਦੰਦ ਕੱਟੀ।
ਕੱਟੀ ਨੇ ਚੰਗੀ ਜੰਮੀ ਪਲੀ ਹੈ ਨਾ, ਵਜਨ ਵਜਨ ਵੀ ਸੋਹਣਾ ਤੇ ਨਿੱਗਰ ਨੁੱਗਰ ਵੀ ਚੰਗੀ ਆ,
ਹਾਂਜੀ ਹਾਂਜੀ, ਠੰਡੀ ਧੀਰੀ ਬਹੁਤ ਇਧਰ।
ਥਣ ਵੀ ਬੜਾ ਕੰਮ ਦਾ ਕੱਢੂਗੀ ਤੇ ਲੇਵਾ ਵੀ ਚੰਗਾ ਬਣਾਊਗੀ।
ਲੇਵਾ ਬਹੁਤ ਅਜੇ ਢਿੱਲ ਢੁੱਲ ਬਹੁਤ ਹੈ।
ਦਿਨ ਕਿੰਨੇ ਲੈ ਜੂ?
ਦੇਣਾ ਜੀ ਇੱਕ ਹਫ਼ਤਾ ਲੈ ਜੂ ਜੀ।
ਲਿਆ ਇਹਨੂੰ ਵੀ ਬਾਹਰ ਕੱਢ ਕੇ, ਇੱਕ ਹਫਤਾ ਲੈ ਜੂਗੀ ਸੱਜਣੋ। ਸੂਆ ਪਹਿਲਾ ਤੇ ਮੂੰਹੋਂ ਚਾਰ ਦੰਦ ਤੇ ਟਿੱਪੀ ਟੁੱਪੀ ਓਕੇ।
ਹਾਂਜੀ ਹਾਂਜੀ, ਤਿੱਪਣ ਤੁੱਪਣ ਬਹੁਤ ਚੰਗੀ ਆਈ।
ਠੀਕ ਹੈ, ਠੀਕ ਠੀਕ ਠੀਕ। ਤੇ ਨਿੱਕਾ ਸਿੰਗ ਹਨਾ, ਤੇ ਝੋਟੀ ਨਿੱਗਰ ਨੁੱਗਰ ਪੂਰੀ ਆ ਸੱਜਣੋ, ਬਾਕੀ ਵੇਖਿਓ। ਤੇ ਪਹਿਲਣ ਕੱਟੀ ਮੇਰੇ ਹਿਸਾਬ ਨਾਲ ਯਾਰ ਗਿਆਰਾਂ ਬਾਰਾਂ ਦੁੱਧ ਪਾਊਗੀ
ਹਾਂ ਸੰਧੂ ਸਾਹਿਬ, ਜੇ ਹਿਸਾਬ ਨਾਲ ਢਿੱਲਾ ਢੁੱਲਾ ਗਿਆਰਾਂ ਬਾਰਾਂ ਕਿਲੋ ਆਰਾਮ ਨਾਲ ਪਾ ਜੂਗੀ।
ਹਨਾ, ਆਰਾਮ ਨਾਲ ਪਾਊਗੀ, ਕਿਉਂਕਿ ਫੇਰ ਜਾਤ ਕੁਆਲਿਟੀ ਵੀ ਆ ਗਈ ਤੇ ਬਾਕੀ ਸੰਭੀ ਵੀ ਚੰਗੀ ਆ।
ਜਾਤ ਪਾਤ ਬਹੁਤ ਚੰਗੀ ਲੱਗੀ। ਹਾਂਜੀ
ਓਕੇ ਓਕੇ, ਬਾ ਕੱਲੀ ਹੋਣਾ ਕਿਸੇ ਨੂੰ ਦਸ ਦਿਨ ਸਾਂਭਣੀ ਪੈਣੀ ਆ।
ਹਾਂਜੀ।
ਦਸ ਦਿਨ ਤਾਂ ਲੈ ਜੂ ਅਜੇ ਖੁੱਲੇ ਲੈ ਜੂਗੀ, ਲੈ ਜੂਗੀ ਹਜੇ।
ਆ ਇੱਕ ਇੱਕ ਹਫ਼ਤਾ ਤੋਂ ਖੁੱਲਾ ਲੈ ਜੂ ਨਾ।
ਬਾਕੀ ਨਹੀਂ ਚੰਗੀ ਆ, ਪਿੱਠ ਪੁੱਠ ਪੁੜੇ ਦੀ ਬੜੀ ਚੰਗੀ ਸੱਜਣੋ। ਤੇ ਮੂੰਹ ਆਪੂ ਵੀਰ ਕਹਿੰਦਾ ਵੀ ਪੱਕੀ ਗੱਲ ਵਾਲੀ ਚਾਰ ਦੰਦ ਆ।
ਮੂੰਹ ਪਿਓਰ ਚਾਰ ਦੰਦ।
ਵੇਖੋ ਥਣ ਲੇਵੇ ਦੀ ਕੁਆਲਿਟੀ ਇਹਦੀ, ਤੇ ਲੇਵਾ ਲਾਊਗੀ ਇਹ ਸੂਲ ਨਾਲ, ਇਹ ਵੀ ਨੋਟ ਕਰਿਓ, ਕਿਉਂਕਿ ਕਰਮ ਵਾਲੀ ਦੀ ਜਾਤ ਕੁਆਲ। ਇਹ ਕਿੰਨੇ ਦੀ ਦਈਏ?
ਇਹਦੀ ਡਿਮਾਂਡ ਸੰਧੂ ਸਾਹਿਬ ਅੱਜ ਦੀ ਹੈਗੀ ਨੱਬੇ ਹਜ਼ਾਰ ਰੁਪਏ।
ਓਕੇ, ਨੱਬੇ ਹਜ਼ਾਰ ਰੁਪਈਆ
ਹਾਂਜੀ, ਉਹ ਚੋਂ ਵੀ ਮੌਕੇ ਤੇ ਕਰ ਦਾਂਗੇ ਮਾਨਤਾ।
ਮੌਕੇ ਤੇ ਕਰ ਦਈਏ ਛੋੜ ਛੱਪਾ ਹੈ।
ਹਾਂਜੀ,
ਠੀਕ ਆ, ਧੰਨਵਾਦ ਆ, ਕੋਈ ਚੱਕਰ ਨਹੀਂ, ਹੱਕ ਵੀ ਇਹਦਾ ਹਨਾ ਇਹਨੇ।
ਝੋਟੀ ਇੱਕ ਲੱਖ ਦਸ ਹਜ਼ਾਰ ਦੀ ਹੈ ਸੰਧੂ ਸਾਹਿਬ ਜਦੋਂ ਤਿਆਰ ਹੋ ਗਈ।
ਹਾਂ ਵਾਕਈ ਕੋਈ ਸ਼ੱਕ ਨਹੀਂ, ਚੰਗੀ ਆ। ਆਹ ਝੋਟੀ ਦਾ ਕੀ ਹਿਸਾਬ ਕਿਤਾਬ ਆ?
ਇਹ ਦੂਜਾ ਸੂਆ ਸੂਣੀ ਜੀ, ਛੇ ਦੰਦ ਜੀ ਮੂੰਹ ਹੈ।
ਹਾਂ, ਮੂੰਹ ਛੇ ਦੰਦ ਤੇ ਸੂਆ ਦੂਜਾ, ਮੋਹਰਾ ਦੀ ਸਾਰੀ ਇੱਕ ਰੰਗ ਕਾਲੀ, ਸਿਰਫ ਤਿੰਨ ਕਵਾਲ ਪੂਛ ਚ ਹਨਾ ਚਿੱਟੇ, ਜੱਤ ਵਾਲੀ।
ਹਾਂਜੀ, ਇਹ ਮੋਹਰਾ ਦੀ। ਹਾਂਜੀ, ਜੱਤ ਵਾਲੀ ਜੀ।
ਇਹਨੇ ਦੁੱਧ ਪਹਿਲਨ ਨੇ
ਇਹਨੇ ਪਹਿਲਾਂ ਨੇ ਬਾਰਾਂ ਤੋਂ ਪਲੱਸ ਚ ਆਇਆ ਜੀ।
ਵਾਕਿਆ ਚਵਾਇਆ ਹੋਊ, ਐਤਕੀ ਵੀ ਬਾਰਾਂ ਤੋਂ ਪਲੱਸ ਤਾਂ ਖੁੱਲਾ ਦੇਊ ਫਿਰ।
ਹਾਂਜੀ ਹਾਂਜੀ। ਢਿੱਲਾਂ ਢੁੱਲਾਂ ਬਹੁਤ ਆ, ਵੇਖੋ ਠੰਡੀ ਧੀਰੀ ਵੀ ਬੜੀ ਹੈ। ਆ ਵੇਖੋ, ਆ
ਆ ਇਹਦੀਆਂ ਚੀਜ਼ਾਂ ਜਿਹੜੀਆਂ ਹਨਾ, ਨਹੀਂ ਠੀਕ ਆ।
ਆ
ਇਹਦਾ ਲੱਤਾਂ ਖੋਲਦੀ ਆ ਵੀ, ਕਹਿੰਦੀ ਕਰ ਲੋ ਤਸੱਲੀ ਹਨਾ, ਵੀ ਕੋਈ ਕਹਿ ਰਿਹਾ ਲਾਲੀ ਵਾਲਾ ਲੇਵਾ।
ਆ ਆ। ਹਾਂਜੀ ਹਾਂਜੀ। ਬਿੱਲ ਹਾਂਜੀ, ਬਿੱਲਾ ਥਣ ਲੱਗਾ ਇਹਨੂੰ।
ਤੇ ਬਾਕੀ ਭਾਰ ਪੂਰੇ ਲੋ, ਬੇਫਿਕਰ ਹੋ ਜੇ ਅਗਲਾ।
ਆ ਵੇਖੋ।
ਹਾਂ ਨਹੀਂ ਸਿਆਣੀ ਆ ਹਨਾ।
ਹਾਂਜੀ, ਇਹ ਵੀ ਅੱਜ ਹੀ ਆਈ ਆਪਣੇ ਫਾਰਮ ਤੇ।
ਤੇ ਓਕੇ, ਲੈ ਕਰ ਇਹਦੀ ਵੀ ਕਰਾ ਦੇ ਮੇਰੇ ਭੈਣਾਂ ਭਰਾਵਾਂ ਨੂੰ ਤੋਰ ਚੈੱਕ।
ਹਾਂ
ਸੂਆ ਦੂਜਾ ਤੇ ਮੂੰਹੋਂ ਛੇ ਦੰਦ ਤੇ ਪਹਿਲਣ ਕੱਟੀ ਨੇ ਬਾਰਾਂ ਕਿਲੋ ਦੁੱਧ ਪਾਇਆ, ਤੇ ਗਾਂ ਤੁਹਾਡੀ ਸੇਵਾ ਦਾ ਹੁੰਦਾ ਸੱਜਣੋ। ਤੇ ਬਾਕੀ ਜੰਮੀ ਪਲੀ ਇਹ ਵੀ ਚੰਗੀ, ਵੇਖਿਓ ਤੁਰਦੀ ਤੇ ਜੱਤ ਵਾਲੀ ਜਿਵੇਂ ਕਹਿਤਾ ਨਾ ਗੁਰਵੰਤ ਵੀਰ ਨੇ, ਤੇ ਉਹ ਚੀਜ਼ ਆ। ਲੇਵਾ ਕਰਮਾਂ ਵਾਲੀ ਨੂੰ ਬੜਾ ਸ਼ਾਨਦਾਰ ਹੁਣ ਵੀ ਆ ਤੇ ਹਜੇ ਬਣਾਊਗੀ ਵੀ। ਦਿਨ ਪੰਜ ਚਾਰ ਤਾਂ ਲੈ ਜੂ ਪੱਕੇ ਹਨਾ, ਲੈ ਜੂਗੀ ਪੰਜ ਛੇ ਗਾਂ।
ਹਾਂਜੀ, ਇਹਨਾਂ ਜੀ ਪੰਜ ਚਾਰ ਇਹ ਲੈ ਜੂਗੀ।
ਚੱਲ ਕਈ ਵਾਰੀ ਉਪਰੇ ਆਪਣੇ ਥਾਂ ਜਾ ਕੇ ਸੂਪੇ, ਉਹ ਗੱਲ ਵੱਖਰੀ ਆ, ਤੇ ਪਰ ਹਜੇ ਦਿਨ ਪੰਜ ਛੇ ਕੱਢਦੀ ਆ।
ਹਾਂਜੀ,
ਤੇ ਬਾਕੀ ਕਰਮ ਵਾਲੀ ਲੇਵਾ ਤਾਂ ਬਣਾ ਹੀ ਜਾਣਾ ਇਹਨੇ ਹਨਾ, ਕਈ ਜੇਰ ਪਾਉਂਦੀਆਂ ਵੀ ਬਣਾ ਜਾਂਦੀਆਂ
ਖੁੱਲਾ ਦੁੱਧ ਚਵਾ ਦੂਗੀ ਸੰਧੂ ਸਾਹਿਬ।
ਹਨਾ।
ਹਾਂਜੀ, ਇਹ ਜਿੰਨਾ ਦੁੱਧ ਆਖੋਗੇ ਓਨਾ ਚਵਾ ਜੂਗੀ।
ਜਿੰਨੀ ਅਗਲਾ ਸੇਵਾ ਕਰ ਲੂ ਓਨਾ ਦੁੱਧ ਪਾਊਗੀ ਭਾਂਡੇ 'ਚ ਹਨਾ, ਕਿਉਂਕਿ ਬਰੀਕ ਬਹੁਤ ਆ ਕੱਟੀ।
ਹਾਂਜੀ ਹਾਂਜੀ। ਹਾਂ, ਸਰੀਰਕ ਢਾਂਚਾ ਬਹੁਤ ਚੰਗਾ ਝੋਟੀ ਦਾ।
ਇਹਦਾ ਰੇਟ ਫਿਰ ਅੱਜ ਕੀ ਕਰੀਏ?
ਰੇਟ ਸੰਧੂ ਸਾਹਿਬ ਦੀ ਡਿਮਾਂਡ ਕਰਨ ਨੂੰ ਭਾਵੇਂ ਇੱਕ ਦਸ ਕਰ ਲਈਏ, ਇੱਕ ਪੰਜ ਕਰ ਲਈਏ, ਕੋਈ ਜ਼ਿਆਦਾ ਨਹੀਂ ਗੀ।
ਹਾਂ ਉਹ ਵੀ ਠੀਕ ਆ,
ਪਰ ਆਪਾਂ ਹਾਂਜੀ, ਪਰ ਆਪਾਂ ਜਿੱਥੇ ਦੇ ਦੇਣੀ ਹੈ ਪਚਾਨਵੇਂ ਹਜ਼ਾਰ ਦੀ ਆ ਨਾ ਦੇ ਦਾਂਗੇ।
ਕੱਟੀ ਦੇ ਹਿਸਾਬ ਨਾਲ ਨੱਬੇ ਤੇ ਪੰਜ, ਪਚਾਨਵੇਂ ਹਜ਼ਾਰ ਦੀ ਅੱਜ ਦਾ ਰੇਟ।
ਹਾਂਜੀ ਹਾਂਜੀ
ਤੇ ਮੇਲਾ ਲੁੱਟਣ ਵਾਲੀ ਗੱਲ ਨਹੀਂ ਇਹਦੀ।
ਹਾਂਜੀ।
ਹਨਾ
ਇਹ ਤਾਂ ਵੀਡੀਓ ਪੈਂਦੇ ਆ ਸਾਰੇ ਮੇਲਾ ਲੁੱਟਿਆ ਜਾਣਾ।
ਹਨਾ ਕਰਮ ਵਾਲੀ ਜਿਉਂਦੀ ਰਵੇ, ਕਿਹੜੇ ਘਰ ਦਾ ਨੇ ਸ਼ਿੰਗਾਰ ਬਾਨਾ।
ਹਾਂਜੀ।
ਪਚਾਨਵੇਂ ਹਜ਼ਾਰ ਦੀ ਕੱਟੀ ਨੰਬਰ ਇੱਕ ਤੇ ਵੀ ਲਾ ਦਿੰਦੇ ਤਾਂ ਪੂਰੀ ਗੱਲ ਬਣ ਜਾਣੀ ਸੀ। ਬੜੀ ਚੰਗੀ ਕੱਟੀ ਆ ਸੱਜਣੋ, ਸੁਭਾਅ ਇਹਦਾ ਨਾ ਜਿਹੜਾ ਇਹ ਵੀ ਲੁੱਟਣ ਵਾਲਾ। ਲੈ ਆ ਆ ਵੇਖੋ,
ਜਿਹੜਾ ਹੀਰਾ ਜਿਹੜਾ ਹੀਰਾ ਸੰਧੂ ਸਾਹਿਬ ਐਂਡ ਤੇ ਜਾਣ ਕੇ ਦਿਸਣਾ।
ਹਾਂ ਮੱਲਾਂ ਵਰਗੀ ਬਣੂਗੀ ਸੱਜਣੋ।
ਹਾਂਜੀ।
ਤੇ ਇਹ ਨਾ ਸੋਚਿਓ ਵੀ ਸਾਈਡ ਆ ਇਹਨੂੰ, ਇਹਦੀ ਲੱਤ ਪਿੱਛੇ ਕੀਤੀ ਹੋਈ ਆ, ਇਹ ਇਹ ਵੀ ਚੈੱਕ ਕਰ ਲਓ। ਕਈ ਵਾਰੀ ਭੁਲੇਖਾ ਖਾ ਜਾਂਦੇ ਕਈ ਬੰਦੇ ਵੀ ਯਾਰ ਸਾਈਡ ਹੋਊਗੀ, ਕੱਟੀ ਨੂੰ ਦੱਸਿਆ ਨਹੀਂ।
ਆ ਵੇ ਵਿਖਾਓ।
ਤੇ ਲੇਵਾ ਤਾਂ ਨਾ ਐਨ ਕਰਮ ਵਾਲੀ ਨੂੰ ਕੋਈ ਸਾਈਡ ਸੂੜ ਨਹੀਂ, ਜਿਉਂਦੀ ਰਵੇ। ਆ ਜਾਓ ਇੱਕ ਵਾਰੀ ਕੈਮਰਾ ਤੁਹਾਨੂੰ ਮੈਂ ਫੇਰ ਸਾਰੇ ਜਾਨਵਰਾਂ ਤੇ ਮਾਰ ਕੇ ਕੇਰਾਂ ਕਰਾ ਦਿਆਂ। ਤੇ ਆਹ ਝੋਟੀ ਨੇ ਜਿਹੜਾ ਲੇਵਾ ਕਰਨਾ ਨਾ, ਇਹ ਸਾਰਾ ਬੈਕ ਕੱਢ ਕੇ ਤੇ ਸੂਲ ਨਾਲ ਲਾ ਕੇ ਸੂਗੀ, ਇਹ ਵੀ ਨੋਟ ਕਰਿਓ। ਤੇ ਆਹ ਮੈਂ ਬਿਲਕੁਲ ਮੌਤ ਤੋਂ ਮੌਤੀ ਭਾਜ ਪੈਂਹਠ ਹਜ਼ਾਰ ਚ ਹੀ ਦਵਾਉਣ ਲੱਗੇ ਆ ਤੁਹਾਨੂੰ। ਤੇ ਆਹ ਵੀ ਮੈਂ ਥੱਲੇ ਜਿੰਨਾ ਦੁੱਧ ਆ ਤੇ ਉਸ ਹਿਸਾਬ ਨਾਲ ਰੇਟ ਇਹਦਾ ਵੀ। ਆਹ ਬੈਠੀ ਨੂੰ ਵੀ ਮੰਨ ਲਓ ਵੀ ਤਿੰਨ ਢਾਈ ਮਿੰਟ ਹੋ ਗਏ ਆ, ਚਾਰ, ਤੇ ਓਕੇ ਰਿਪੋਰਟ ਆ। ਬੂਰੀ ਵੀ ਤੁਹਾਡੇ ਸਾਹਮਣੇ ਬਹਿ ਗਈ ਆ, ਗਊ ਵੀ ਬਹਿ ਗਈ ਆ। ਇਹ ਭਾਰ ਭੂਰ ਵੱਲੋਂ ਬੇਫਿਕਰ ਹੋ ਜਾਓ, ਕਿਉਂਕਿ ਇਹ ਨੋਟ ਕਰਿਓ ਕਿ ਧੁੱਪ ਲੱਗੀ ਆ ਤੇ ਨਵਾਈਆਂ ਨੁਵਾਈਆਂ ਆਨੰਦ ਮੰਗਲ ਆ ਤੇ ਲਈ ਜਾਂਦੀਆਂ ਆਪਦੇ ਨਜ਼ਾਰੇ ਜ਼ਿੰਦਗੀ ਦੇ। ਗੋਲਡਨ ਬੂਰੀ ਦੇ ਚਾਹਵਾਨਾਂ ਲਈ ਵੀ ਖਾਸ ਰਹੂਗੀ ਤੇ ਨੀਲੀ ਰਾਵੀ ਤੇ ਗਾਂ ਵਾਲਿਆਂ ਲਈ ਵੀ ਅੱਜ ਖਾਸ ਕੰਮ ਰਹੂਗਾ। ਬੁਲਾ ਦਈਏ ਫਤਿਹ ਫਿਰ, ਹਨਾ?
ਹਾਂਜੀ।
ਠੀਕ ਆ, ਸਤਿ ਸ੍ਰੀ ਅਕਾਲ ਸਾਰੇ ਭੈਣਾਂ ਭਰਾਵਾਂ ਨੂੰ ਜਿਨ੍ਹਾਂ ਨੇ ਆਪਦਾ ਟਾਈਮ ਕੱਢ ਕੇ ਹਨਾ ਤੇ ਆਪਣੀ ਵੀਡੀਓ ਨੂੰ ਇੰਨਾ ਵੇਖਿਆ, ਆਪਦਾ ਸਮਾਂ ਹਨਾ ਗਵਾਇਆ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਸਾਰੇ ਵੀਰ ਭਰਾਵਾਂ ਨੂੰ। ਹਾਂਜੀ ਹਾਂਜੀ।
ਤੇ ਆ ਜਿਹੜੇ ਭੈਣਾਂ ਭਰਾ ਪਸ਼ੂਆਂ ਨੂੰ ਪਿਆਰ ਕਰਦੇ ਆ ਯਾਰ, ਇੰਨਾ ਪਿਆਰ ਸਤਿਕਾਰ ਦਿੰਦੇ ਹੋ, ਤੁਹਾਡੇ ਵੀ ਦਿਲੋਂ ਰਿਣੀ ਆ, ਦੇਣ ਨਹੀਂ ਦੇ ਸਕਦੇ। ਕਰਮਾਂ ਵਾਲੇ ਜੀਆਂ ਨੂੰ ਮਹਾਰਾਜ ਚੜ੍ਹਦੀ ਕਲਾ 'ਚ ਰੱਖੇ ਤੇ ਵਧੀਆ ਵਧੀਆ ਕਮੈਂਟ ਕਮੁੰਟ ਕਰਕੇ ਹੌਸਲਾ ਵਧਾਇਓ। ਧੰਨਵਾਦ ਸਾਰੇ ਭੈਣਾਂ ਭਰਾਵਾਂ ਦਾ।